ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਬਾਹਰ ਹੋ ਰਹੀ ਹੈ ਜੀ ਬਾਰਿਸ਼ ਤੇ ਠੰਡੇ ਠੰਡੇ ਮੌਸਮ ਇੰਜੋਏ ਕਰ ਰਹੇ ਹਾਂ। ਆਪਾਂ ਬੈਠੇ ਹਾਂ ਹਵਾ ਦੇ ਵਿੱਚ, ਠੰਡੀ ਠੰਡੀ ਹਵਾ ਚੱਲ ਰਹੀ ਆ, ਬਹੁਤ ਵਧੀਆ ਮੌਸਮ ਆ ਤੇ ਬਾਰਿਸ਼ ਹੋ ਰਹੀ ਆ। ਐਹਣ ਦਿਖਦੀ ਨਹੀਂ ਹੈ ਨਾ। ਐਹਣ ਪੈਂਦੀ ਹੈ ਵਿੱਚ। ਦੇਖੀ ਹੁਣ ਜਿਹੜੇ ਗਿਰੂਗੇ ਤੈਨੂੰ ਦਿਖਾਨੇ ਆ, ਕੋਈ ਕੋਈ ਦਾਣਾ ਗਿਰਦਾ ਆ ਮੀਂਹ 'ਚ। ਬਾਰਿਸ਼ ਹਲਕੀ ਹੋਈ ਤੇ ਆਪਾਂ ਆ ਗਏ ਛੱਤ ਤੇ ਗੇੜਾ ਮਾਰਨ ਤੇ ਮੈਂ ਕਿਹਾ ਦੇਖਦੇ ਆ ਕਿੱਦਾਂ ਦਾ ਮੌਸਮ ਆ। ਤੇ ਗੁਆਂਢੀਆਂ ਦੇ ਪਿੱਛੇ ਲੱਗੇ ਹੋਏ ਸੀ ਅੰਬ, ਪਰ ਮੈਂ ਬਾਹਰ ਨਹੀਂ ਨਿਕਲੀ, ਬਿਜਲੀ ਬਹੁਤ ਲਿਸ਼ਕ ਰਹੀ ਸੀ। ਤੇ ਇੱਧਰ ਆ ਜੀ ਦੂਜੇ ਦਿਨ ਮਾਰਨਿੰਗ ਦਾ ਬਲੌਗ। ਬੱਚੇ ਜਾ ਚੁੱਕੇ ਆ ਸਕੂਲ। ਘਰ ਦਾ ਝਾੜੂ ਪੋਚੇ ਦਾ ਕੰਮ ਨਿਬੇੜ ਕੇ ਮੈਂ ਲੱਗ ਗਈ ਹਾਂ ਜੀ ਅੱਜ ਫਰਿੱਜ ਦੀ ਕਲੀਨਿੰਗ ਕਰਨ, ਕਿਉਂਕਿ ਫਰਿੱਜ ਨਾ ਬਹੁਤ ਗੰਦੀ ਹੋਈ ਹੋਈ ਸੀ। ਮੈਂ ਕਾਫੀ ਦਿਨਾਂ ਤੋਂ ਸੋਚ ਰਹੀ ਸੀ ਅੱਜ ਕਰਦੀ ਹਾਂ, ਕੱਲ੍ਹ ਕਰਦੀ ਹਾਂ, ਬਸ ਘੋਲ ਘੋਲ ਵਿੱਚ ਜਿਹੜਾ ਰਹਿ ਜਾਂਦਾ ਸੀ, ਕਿਉਂਕਿ ਮੌਸਮ ਵੀ ਕਾਫੀ ਚੇਂਜ ਸੀ, ਗਰਮੀ ਕਾਫੀ ਹੋਈ ਹੋਈ ਕਰਕੇ ਨਾ ਲੱਗਣ ਨੂੰ ਜੀਅ ਨਹੀਂ ਸੀ ਕਰਦਾ। ਤੇ ਰਾਤ ਦੀ ਬਾਰਿਸ਼ ਹੋਣ ਕਰਕੇ ਸਵੇਰੇ ਸਵੇਰੇ ਇੰਨਾ ਠੰਡਾ ਮੌਸਮ ਸੀਗਾ। ਰਾਤੀ ਵੀ ਕਾਫੀ ਬਾਰਿਸ਼ ਆਈ, ਇੱਕ ਵਾਰੀ ਹਟ ਗਈ ਸੀ। ਪਹਿਲਾਂ 4 ਕੁ ਵਜੇ ਬਾਰਿਸ਼ ਆਈ ਸ਼ਾਮ ਵੇਲੇ, ਉਸ ਤੋਂ ਬਾਅਦ ਘੰਟਾ ਕੁ ਹਟ ਗਈ ਪੈ ਕੇ, ਉਸ ਤੋਂ ਬਾਅਦ ਫਿਰ ਰਾਤ ਨੂੰ 8-9 ਵਜੇ ਫਿਰ ਬਾਰਿਸ਼ ਜਿਹੜੀ ਸ਼ੁਰੂ ਹੋ ਗਈ ਤੇ ਹਨੇਰੀ ਜਿਹੜੀ ਨਹੀਂ ਸੀ, ਟਿਕਵੀਂ ਬਾਰਿਸ਼ ਪਈ ਤੇ ਉਹਦੇ ਨਾਲ ਨਾ ਜਿਹੜਾ ਮੌਸਮ ਆ ਬਹੁਤ ਸੋਹਣਾ ਠੰਡਾ ਹੋਇਆ ਹੋਇਆ ਸੀ। ਤੇ ਮੈਂ ਕਿਹਾ ਚਲੋ ਹੁਣ ਠੰਡੇ ਮੌਸਮ ਦਾ ਲਾਹਾ ਲਈਏ। ਪਹਿਲਾਂ ਅੱਜ ਆਪਾਂ ਫਰਿੱਜ ਸਾਫ਼ ਕਰਦੇ ਹਾਂ, ਕਿਉਂਕਿ ਕਾਫੀ ਦਿਨਾਂ ਦੀ ਘੋਲ ਘੋਲ ਦੇ ਵਿੱਚ ਨਾ ਇਹ ਛੁੱਟ ਜਾਂਦੀ ਸੀ। ਮੈਂ ਡੇਲੀ ਕਹਿੰਦੀ ਸੀ ਅੱਜ ਸਾਫ਼ ਕਰਦੀ ਹਾਂ, ਅੱਜ ਸਾਫ਼ ਕਰਦੀ ਹਾਂ, ਤੇ ਫਿਰ ਗਰਮੀ ਨੂੰ ਦੇਖ ਕੇ ਫਿਰ ਜਿਹੜਾ ਆ ਕੰਮ ਹੋਰ ਜ਼ਿਆਦਾ ਆ ਜਾਂਦਾ ਸੀ, ਉਹ ਕਰ ਲਈਦਾ ਸੀ, ਫਰਿੱਜ ਰਹਿ ਜਾਂਦੀ ਸੀ। ਅੱਜ ਫਿਰ ਬੱਚੇ ਸਕੂਲ ਜਾਣ ਤੋਂ ਬਾਅਦ ਪਹਿਲਾਂ ਮੈਂ ਇਹੀ ਕੰਮ ਮਿਥਿਆ ਹੋਇਆ ਸੀਗਾ ਵੀ ਮੈਂ ਜੋ ਮਰਜ਼ੀ ਹੋ ਜਾਵੇ, ਜਿਹੜੀ ਫਰਿੱਜ ਆ ਉਹ ਕਲੀਨ ਕਰਨੀ ਕਰਨੀ ਆ, ਹੈ ਨਾ। 2-3 ਦਿਨਾਂ ਬਾਅਦ ਫਰਿੱਜ ਇੱਦਾਂ ਗੰਦੀ ਗੰਦੀ ਲੱਗਣ ਲੱਗ ਜਾਂਦੀ ਨਾ। ਇੱਕ ਬੱਚਿਆਂ ਨੂੰ ਛੁੱਟੀਆਂ ਸੀ, ਬੱਚੇ ਜੋ ਕੁਛ ਕੱਢਦੇ ਸੀ ਗੰਦੇ ਮੰਦੇ ਹੱਥ ਲਗਾ ਕੇ ਨਾ, ਉਹ ਜਿਵੇਂ ਚਿਪਕੀ ਚਿਪਕੇ ਜਿਹਾ ਵਧੀਆ ਨਹੀਂ ਲੱਗਦਾ ਹੈਗਾ। ਉਹਦੇ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਹੁਣ ਮੈਂ ਕਲੀਨਿੰਗ ਕਰ ਹੀ ਦੇਵਾਂ ਇਹਦੀ। ਤੇ ਮੌਸਮ ਵੀ ਅੱਜ ਵਧੀਆ ਹੈ ਨਾ, ਕਿਉਂਕਿ ਝਾੜੂ ਪੋਚੇ ਦਾ ਕੰਮ ਵੀ ਮੈਂ ਸਾਝਰੇ ਹੀ ਨਿਬੇੜ ਲਿਆ ਸੀ। ਬੱਚੇ 7 ਵਜੇ ਸਕੂਲ ਗਏ, ਉਹਨਾਂ ਦੇ ਉੱਠਣ ਤੋਂ ਪਹਿਲਾਂ ਜਿਹੜਾ ਤਿਆਰ ਕਰਨ ਤੋਂ ਪਹਿਲਾਂ ਮੈਂ ਝਾੜੂ ਵਗੈਰਾ ਲਗਾ ਦਿੱਤਾ ਸੀ। ਉਹਨਾਂ ਦੇ ਸਕੂਲ ਜਾਣ ਤੋਂ ਬਾਅਦ ਮੈਂ ਪੋਚਾ ਲਗਾ ਕੇ ਤੇ ਹੁਣ ਤਕਰੀਬਨ 7:15 ਵਜੇ ਮੈਂ ਵਿਹਲੀ ਸੀ। 7:15 ਵਜੇ ਫਿਰ ਮੈਂ ਲੱਗ ਗਈ ਫਰਿੱਜ ਕਲੀਨ ਕਰਨ।
ਫਰਿੱਜ ਕਲੀਨ ਕਰਦੇ ਲੱਗ ਮੈਨੂੰ ਜ਼ਰੂਰ ਘੰਟਾ ਗਿਆ, ਤਾਂ ਚਲੋ ਫਰਿੱਜ ਜਿਹੜੀ ਆਪਣੀ ਐਨ ਕਲੀਨ ਹੋ ਗਈ। ਮੈਂ ਸਾਰਾ ਸਮਾਨ ਉਹਦਾ ਬਾਹਰ ਕੱਢ ਕੇ, ਉਹਦੀਆਂ ਟਰੇਆਂ ਕੱਲੀਆਂ ਕੱਲੀਆਂ ਬਾਹਰ ਕੱਢ ਕੇ ਕਲੀਨ ਕੀਤੀਆਂ। ਫਿਰ ਵਿੱਚੋਂ ਵੀ ਐਨ ਅੱਛੀ ਤਰ੍ਹਾਂ ਨਾਲ ਸਰਫ ਵਗੈਰਾ ਨਾਲ ਕਲੀਨ ਕਰਕੇ ਐਨ ਜਿਹੜੀ ਅੱਜ ਆਪਾਂ ਆਪਣੀ ਫਰਿੱਜ ਜਿਹੜੀ ਚਮਕਾਤੀ। ਠੰਡੇ ਠੰਡੇ ਮੌਸਮ ਦਾ ਜਿਹੜਾ ਆਪਾਂ ਲਾਹਾ ਲੈ ਲਿੱਤਾ ਅੱਜ ਵੀ ਚਲੋ ਅੱਜ ਠੰਡਾ ਮੌਸਮ ਆ, ਜਿੰਨਾ ਕੁ ਕੰਮ ਕਰ ਸਕਦੇ ਉਨਾ ਕੁ ਕਰ ਲਈਏ। ਨਾਲ ਦੀ ਨਾਲ ਮੇਰੀ ਚੱਲ ਰਹੀ ਸੀ ਜੀ ਮਸ਼ੀਨ ਵੀ ਕੱਪੜਿਆਂ ਲਈ, ਅਤੇ ਉੱਧਰ ਜਿਹੜਾ ਆ ਬੱਦਲ ਵੀ ਕਾਫੀ ਹੋਇਆ ਹੋਇਆ ਸੀ। ਫਿਰ ਵੀ ਮੈਂ ਕਿਹਾ ਚਲੋ ਥੋੜ੍ਹੇ ਜਿਹੇ ਕੱਪੜੇ ਧੋ ਦੇਵਾਂ, ਨਹੀਂ ਤਾਂ ਵਿੱਚ ਪਾਵਰ ਕੱਟ ਕਈ ਵਾਰੀ ਲੱਗ ਜਾਂਦਾ ਤਾਂ ਪੂਰਾ ਦਿਨ ਜਿਹੜੀ ਲਾਈਟ ਆ ਉਹ ਨਹੀਂ ਆਉਂਦੀ ਹੈਗੀ, ਫਿਰ ਕੱਪੜੇ ਵੀ ਜ਼ਿਆਦਾ ਹੋ ਜਾਂਦੇ ਆ। ਅਤੇ ਹੁਣ ਅੱਜ ਕੱਲ੍ਹ ਬੱਚਿਆਂ ਦੇ ਸਕੂਲ ਵਾਲੇ ਯੂਨੀਫਾਰਮ ਵਗੈਰਾ ਹੁੰਦੀਆਂ ਆ, ਅਤੇ ਉਹ ਵੀ ਫਿਰ ਇਹ ਹੁੰਦਾ ਵੀ ਹੁਣ ਨਾਲ ਦੀ ਨਾਲ ਜਿਹੜੀਆਂ ਧੋਤੀਆਂ ਜਾਣ, ਅਤੇ ਕਿਉਂਕਿ ਜਿਹੜੀ ਯੂਨੀਫਾਰਮ ਡੇਲੀ ਡੇਲੀ ਧੋ ਕੇ ਹੀ ਪਹਿਨ ਹੁੰਦੀ ਆ, ਨਹੀਂ ਤਾਂ ਨਾ ਸਮੈਲ ਜਿਹੀ ਆਉਣ ਲੱਗ ਜਾਂਦੀ ਆ ਗਰਮੀ ਦੀ, ਕਿਉਂਕਿ ਗਰਮੀ ਹੁਣ ਪਸੀਨਾ ਬੱਚਿਆਂ ਨੂੰ ਆਉਂਦਾ ਆ। ਅਤੇ ਇੱਥੇ ਫਟਾਫਟ ਜਿਹੜਾ ਆ ਮੈਂ ਟਰੇਆਂ ਵਗੈਰਾ ਜਿਹੜੀਆਂ ਫਰਿੱਜ ਦੀਆਂ ਧੋ ਰਹੀ ਹਾਂ, ਅਤੇ ਜਾਨੂੰ ਇਹ ਨੁੱਚੜਨਗੀਆਂ, ਜਾਨੂੰ ਮੈਂ ਫਰਿੱਜ ਵੀ ਅੰਦਰੋਂ ਦੀ ਕਲੀਨ ਕਰ ਦੂੰਗੀ। ਬਸ ਫਟਾਫਟ ਇਹ ਹੁੰਦਾ ਵੀ ਜਿੰਨਾ ਕੁ ਕੰਮ ਹੋ ਸਕਦਾ ਸਵੇਰੇ ਸਵੇਰੇ ਨਾ ਆਪਾਂ ਕਰ ਲਈਏ, ਕਿਉਂਕਿ ਜਿੱਦਾਂ ਜਿੱਦਾਂ ਦਿਨ ਚੜ੍ਹਦਾ ਆ, ਧੁੱਪ ਚੜ੍ਹਦੀ ਆ, ਉੱਦਾਂ ਉੱਦਾਂ ਜਿਹੜੀ ਆ ਨੇਸ਼ਤੀ ਵੀ ਪੈਣੀ ਸ਼ੁਰੂ ਹੋ ਜਾਂਦੀ ਆ। ਮਤਲਬ ਕਿ ਜਦੋਂ ਰੋਟੀ ਖਾ ਲਓ ਨਾ, ਮੈਂ ਜੇ ਸਵੇਰੇ ਬ੍ਰੇਕਫਾਸਟ ਕਰ ਲਵਾਂ, ਉਸ ਤੋਂ ਬਾਅਦ ਮੇਰਾ ਬਿਲਕੁਲ ਕੰਮ ਕਰਨ ਦਾ ਜੀਅ ਨਹੀਂ ਕਰਦਾ। ਉਸ ਤੋਂ ਬਾਅਦ ਇਹ ਹੁੰਦਾ ਵੀ ਇੱਕ ਡੇਢ ਘੰਟਾ ਪਹਿਲਾਂ ਮੈਂ ਸੋਵਾਂ, ਉਸ ਤੋਂ ਬਾਅਦ ਜਿਹੜਾ ਕੰਮ ਹੋਊਗਾ ਬਾਅਦ 'ਚੋਂ ਦੇਖਿਆ ਜਾਊਗਾ। ਟਰੇਆਂ ਧੋਂਦੇ ਧੋਂਦੇ ਜਿਹੜੇ ਬਰਤਨ ਸੀਗੇ ਚਾਹ ਵਾਲੇ ਆਪਣੇ ਮੋਰਨਿੰਗ ਟਾਈਮ ਦੇ, ਉਹ ਵੀ ਜਿਹੜੇ ਮੈਂ ਨਾਲ ਦੀ ਨਾਲ ਕਲੀਨ ਕਰ ਦਿੱਤੇ। ਨਾਲ ਹੀ ਜਿਹੜੇ ਫਰਿੱਜ ਦੇ ਵਿੱਚੋਂ ਫਾਲਤੂ ਬਰਤਨ, ਜਿਵੇਂ ਕੋਈ ਦਹੀਂ ਵਾਲਾ, ਕੋਈ ਕਾਸੇ ਵਾਲਾ, ਕੋਈ ਕਾਸੇ ਵਾਲਾ ਜਿਹੜਾ ਸੀਗਾ, ਉਹ ਵੀ ਮੈਂ ਵਿਹਲੇ ਕਰਕੇ ਸਾਰੇ ਹੁਣ ਇੱਕ ਵਾਰੀ ਜਿਹੜੇ ਕਲੀਨ ਕਰਕੇ ਰੱਖ ਦਿੱਤੇ, ਕਿਉਂਕਿ ਫਿਰ ਭਾਂਡਿਆਂ ਦਾ ਧੋਣ ਦਾ ਜਿਹੜਾ ਕੰਮ ਇੱਕ ਵਾਰੀ ਨਿਬੜਿਆ ਹੋਵੇ, ਹੁਣ ਸਿਰਫ ਜਿਹੜੇ ਮਤਲਬ ਕਿ ਬ੍ਰੇਕਫਾਸਟ ਕਰਾਂਗੇ ਉਹ ਆਪਣੇ ਜਿਹੜੇ ਭਾਂਡੇ ਹੋਣਗੇ ਉਹੀ ਭਾਂਡੇ ਮਾਂਜਣ ਵਾਲੇ ਹੋਣਗੇ। ਬਾਕੀ ਜਿਹੜੇ ਮੈਂ ਨਾਲ ਦੀ ਨਾਲ ਫਰਿੱਜ ਕਲੀਨ ਕਰਦੀ ਕਰਦੀ ਨੇ ਜਿਹੜੇ ਫਰਿੱਜ ਦੇ ਟਰੇਆਂ ਵਗੈਰਾ ਦੇ ਨਾਲ ਹੀ ਕਲੀਨ ਕਰਤੇ। ਵਾਸ਼ ਬੇਸਿਨ ਵੀ ਮੈਂ ਪਹਿਲਾਂ ਹੀ ਵਿਹਲਾ ਕਰ ਲਿੱਤਾ ਸੀ। ਜਿਹੜੇ ਰਾਤ ਦੇ ਬਰਤਨ ਕਲੀਨ ਕਰੇ ਹੋਏ ਪਏ ਸੀਗੇ, ਪਹਿਲਾਂ ਮੈਂ ਉਹ ਕੱਢ ਕੇ ਤਾਂ ਫਿਰ ਮੈਂ ਟਰੇਆਂ ਜਿਹੜੀਆਂ ਧੋਣੀਆਂ ਸ਼ੁਰੂ ਕੀਤੀਆਂ ਸੀ। ਅਤੇ ਇਹ ਹੁੰਦਾ ਨਾ ਵੀ ਹੁਣ ਜਿਹੜਾ ਕੰਮ ਆਪਾਂ ਕਿਚਨ 'ਚ ਆ ਗਏ ਹਾਂ ਤਾਂ ਜਿੰਨੇ ਕੰਮ ਆ ਉਨੇ ਆਪਾਂ ਹੁਣ ਨਿਬੇੜ ਦਈਏ, ਕੋਈ ਕੰਮ ਜਿਹੜਾ ਆਪਣਾ ਪੈਂਡਿੰਗ ਜਿਹੜਾ ਨਾ ਰਵੇ, ਹੈ ਨਾ। ਬਾਅਦ 'ਚੋਂ ਫਿਰ ਟੈਨਸ਼ਨ ਹੋਈ ਰਹਿੰਦੀ ਆ ਵੀ ਆਹ ਕੰਮ ਹਾਲੇ ਪਿਆ ਆ, ਕਿਉਂਕਿ ਥੋੜ੍ਹੇ ਥੋੜ੍ਹੇ ਕੰਮ ਨਾਲ ਦੀ ਨਾਲ ਹੁੰਦੇ ਰਹਿਣ ਤਾਂ ਸਫਾਈ ਉਨੀ ਹੀ ਜ਼ਿਆਦਾ ਰਹਿੰਦੀ ਆ। ਲੇਕਿਨ ਜਿੱਦਣ ਬੱਚੇ ਘਰ ਹੁੰਦੇ ਉੱਦਣ ਜਿੰਨੀ ਮਰਜ਼ੀ ਸਫਾਈ ਕਰ ਲਓ, ਪਰ ਨਹੀਂ, ਉੱਦਣ ਸਫਾਈ ਬਿਲਕੁਲ ਨਹੀਂ ਲੱਗਦੀ ਘਰ ਦੇ ਵਿੱਚ, ਕਿਉਂਕਿ ਕਦੇ ਮੰਮਾ ਕੌਫੀ ਬਣਾ ਲਈਏ, ਕਦੇ ਮੈਂਗੋ ਸ਼ੇਕ ਬਣਾ ਲਈਏ, ਕਦੇ ਕੁਛ ਬਣਾ ਲਈਏ, ਉਹਦੇ ਨਾਲ ਨਾ ਬਸ ਚਿਪ ਚਿਪ ਹੀ ਕਿਚਨ ਕਰ ਰੱਖਦੇ ਆ। ਅਤੇ ਇੱਧਰ ਮੈਂ ਫਟਾਫਟ ਜਿਹੜੇ ਆ ਕਿਚਨ ਵਾਲੇ ਬਰਤਨ ਵੀ ਜਿਹੜੇ ਨਾਲ ਦੀ ਨਾਲ ਚਾਹ ਵਾਲੇ ਵੀ ਕਲੀਨ ਕਰਕੇ ਅਤੇ ਫਿਰ ਸ਼ੁਰੂ ਹੁੰਦੇ ਹੁਣ ਆਪਾਂ ਫਰਿੱਜ ਦੇ ਅੰਦਰੋਂ ਦੀ ਕਲੀਨਿੰਗ ਕਰਨ ਨੂੰ। ਅਤੇ ਛੋਟੇ ਛੋਟੇ ਕੰਮਾਂ ਦੇ ਵਿੱਚ ਪਤਾ ਨਹੀਂ ਲੱਗਦਾ ਦਿਹਾੜੀ ਕਿੱਧਰ ਨੂੰ ਲੰਘ ਜਾਂਦੀ ਹੈ। ਤਕਰੀਬਨ ਘੰਟਾ ਡੇਢ ਘੰਟਾ ਮੇਰਾ ਆ ਫਰਿੱਜ ਨੂੰ ਹੀ ਲੱਗ ਗਿਆ ਅੱਜ, ਡੇਢ ਘੰਟੇ ਤੋਂ ਉੱਤੇ ਹੀ ਲੱਗਿਆ ਹੋਊਗਾ, ਘੱਟ ਨਹੀਂ ਲੱਗਿਆ ਹੈਗਾ, ਕਿਉਂਕਿ ਬਰਤਨ ਵਗੈਰਾ ਕਾਫੀ ਸੀਗੇ, ਹੈ ਨਾ। ਅਤੇ ਹੁਣ ਮੈਂ ਜਿਹੜਾ ਆ ਫਰਿੱਜ ਦੇ ਵਿੱਚੋਂ ਵੀ ਸਰਫ ਨਾਲ ਅੱਛੀ ਤਰ੍ਹਾਂ ਨਾਲ ਜਿਹੜਾ ਆ ਨਾਲ ਸੁੱਕਾ ਕੱਪੜਾ ਲੈ ਲਿੱਤਾ ਆ, ਨਾਲ ਮੈਂ ਜਿਹੜਾ ਆ ਉਹ ਕਰ ਲਿੱਤਾ ਆ, ਸਰਫ ਲੈ ਲਿੱਤਾ ਆ। ਹੁਣ ਨਾਲ ਦੀ ਨਾਲ ਜਿਹੜਾ ਆ ਆਪਾਂ ਇਹ ਵੀ ਕਲੀਨ ਕਰ ਦਿੰਦੇ ਆ। ਲੋ ਜੀ, ਅੰਦਰੋਂ ਬਾਹਰੋਂ ਫਰਿੱਜ ਆਪਾਂ ਪੂਰੀ ਕਲੀਨ ਕਰਕੇ ਤੇ ਹੁਣ ਜਿਹੜਾ ਆ ਬਾਹਰੋਂ ਵੀ ਅੱਛੀ ਤਰ੍ਹਾਂ ਨਾਲ ਇਹਨੂੰ ਕਲੀਨ ਕਰ ਦਾਂਗੇ ਤੇ ਸਾਫ਼ ਕਰਕੇ ਫਿਰ ਜਿਹੜੀਆਂ ਆਪਾਂ ਟਰੇਆਂ ਵਗੈਰਾ ਧੋਤੀਆਂ, ਉਹਨਾਂ 'ਤੇ ਵੀ ਸੁੱਕਾ ਕੱਪੜਾ ਫੇਰ ਕੇ ਵਿੱਚ ਲਗਾ ਦਾਂਗੇ ਸਾਰਾ ਸਮਾਨ, ਕਿਉਂਕਿ ਇਹਨੂੰ ਵੀ ਢੰਗ ਨਾਲ ਫਿਰ ਐਨ ਸੈੱਟ ਕਰਕੇ ਲਾਉਣਾ ਪੈਂਦਾ। ਅਤੇ ਪਹਿਲਾਂ ਮੈਂ ਬਾਹਰੋਂ ਜਿਹੜੀ ਫਰਿੱਜ ਹੱਥ ਵਗੈਰਾ ਲਾ ਕੇ ਨਾ, ਚਾਹੇ ਸਾਫ਼ ਹੀ ਹੱਥ ਲਗਾਉਂਦੇ, ਮਾੜਾ ਮੋਟਾ ਵੀ ਗਿੱਲਾ ਹੱਥ ਹੁੰਦਾ ਨਾ, ਉਹਦੇ ਵੀ ਦਾਗ ਜਿਹੇ ਪੈ ਜਾਂਦੇ ਆ ਫਰਿੱਜ ਦੇ ਉੱਤੇ, ਹੈ ਨਾ। ਅਤੇ ਹੁਣ ਇੱਧਰੋਂ ਫਰਿੱਜ ਜਿਹੜੀ ਆ ਮੈਂ ਬਾਹਰੋਂ ਵੀ ਚੰਗੀ ਤਰ੍ਹਾਂ ਕਲੀਨ ਕਰ ਦੂੰਗੀ, ਤਾਂ ਕਿ ਅੱਜ ਆਪਣੀ ਫਰਿੱਜ ਐਨ ਚਮਕੀ ਚਮਕੀ ਲੱਗੇ ਕਿਚਨ ਦੇ ਵਿੱਚ, ਨਿਊ ਨਿਊ ਕਿਚਨ ਲੱਗੇ। ਇਹ ਹੁੰਦਾ ਨਾ, ਜੇ ਆਪਾਂ ਥੋੜ੍ਹਾ ਜਿਹਾ ਵੀ ਕੰਮ ਕੋਈ ਸਾਫ਼ ਸਫਾਈ ਦਾ ਕਰਦੇ, ਉਹਦੇ ਨਾਲ ਹੀ ਦਿਨ ਇੰਨਾ ਵਧੀਆ ਲੱਗਦਾ ਨਾ, ਬਸ ਉਹ ਚੀਜ਼ ਸੋਹਣੀ ਸੋਹਣੀ ਲੱਗੀ ਜਾਂਦੀ ਹੈ ਸਾਰੇ ਦਿਨ। ਜਿੰਨੀ ਵਾਰ ਅੱਜ ਆਪਾਂ ਫਰਿੱਜ ਰਸੋਈ 'ਚ ਜਾਵਾਂਗੇ ਤਾਂ ਉਨੀ ਵਾਰੀ ਰਸੋਈ ਦੇ ਵਿੱਚ ਆਪਾਂ ਨੂੰ ਫਰਿੱਜ ਜਿਹੜੀ ਹੈ ਸਾਫ਼ ਸਾਫ਼ ਸੋਹਣੀ ਲੱਗੂਗੀ, ਹੈ ਨਾ। ਅਤੇ ਇੱਧਰ ਮੈਂ ਸੁੱਕਾ ਕੱਪੜਾ ਜਿਹੜਾ ਆ ਹੁਣ ਟਰੇਆਂ 'ਤੇ ਫੇਰ ਕੇ ਇਹ ਵੀ ਨਾਲ ਦੀ ਨਾਲ ਜਿਹੜੀਆਂ ਆ ਵਿੱਚ ਲਗਾ ਕੇ, ਜਿਹੜਾ ਸਮਾਨ ਵਗੈਰਾ ਆਪਾਂ ਕੱਢਿਆ ਹੈ ਫਰਿੱਜ ਦੇ ਵਿੱਚੋਂ ਮੇਨ, ਜਿੱਦਾਂ ਦੁੱਧ ਹੋ ਗਿਆ, ਮਲਾਈ ਹੋ ਗਈ, ਇਹ ਚੀਜ਼ਾਂ ਜਿਹੜੀਆਂ ਆਪਾਂ ਨਾਲ ਦੀ ਨਾਲ ਵਿੱਚ ਲਗਾ ਦਾਂਗੇ। ਅਤੇ ਨਾਲ ਦੀ ਨਾਲ ਫਿਰ ਇਹ ਹੁੰਦਾ ਵੀ ਸੁੱਕਾ ਕੱਪੜਾ ਫੇਰ ਕੇ, ਹੈ ਤਾਂ ਸਾਰੇ ਇਹ ਸੁੱਕ ਚੁੱਕੇ ਕਿਉਂਕਿ ਮੈਂ ਪੰਖਾ ਚਲਾਇਆ ਹੋਇਆ ਸੀਗਾ ਅਤੇ ਉਹਦੇ ਕਰਕੇ ਸੁੱਕੇ ਹੋਏ ਤਾਂ ਹੈਗੇ, ਫਿਰ ਵੀ ਮਨ ਨੂੰ ਨਾ ਇੱਕ ਉਹ ਨਹੀਂ ਹੁੰਦਾ ਵੀ ਚਲੋ ਇੱਕ ਵਾਰੀ ਆਪਾਂ ਸਾਫ਼ ਕੱਪੜਾ ਫੇਰ ਕੇ ਫਿਰ ਜਿਹੜੀਆਂ ਟਰੇਆਂ ਵਿੱਚ ਲਗਾਈਏ, ਨਾ। ਪਤਾ ਨਹੀਂ ਕਿਉਂ ਮਨ ਨੂੰ ਇਹੀ ਰਹਿੰਦਾ ਵੀ ਫਿਰ ਗੰਦੀਆਂ ਫੇਰ ਉੱਦਾਂ ਹੀ ਹੋ ਜਾਣੀਆਂ ਆ ਜੇ ਗਿੱਲੀਆਂ ਹੀ ਲਗਾਤੀਆਂ ਨਾ, ਕੋਈ ਵੀ ਚੀਜ਼ ਰੱਖਾਂਗੇ ਦਾਗ ਜਿਹੇ ਪੈ ਜੂਗੇ। ਇਸ ਕਰਕੇ ਫਿਰ ਮੈਂ ਨਾ ਸੁੱਕਾ ਕੱਪੜਾ ਫੇਰ ਕੇ ਫਿਰ ਉਹਦੇ ਨਾਲ ਜਿਹੜਾ ਆ ਟਰੇਆਂ ਜਿਹੜੀਆਂ ਸੈੱਟ ਕਰ ਰਹੀ ਸੀ ਸੁੱਕਾ ਕੱਪੜਾ ਫੇਰ ਫੇਰ ਕੇ ਨਾਲ ਦੀ ਨਾਲ। ਅਤੇ ਨਾਲ ਦੀ ਨਾਲ ਫਿਰ ਆਪਾਂ ਇਹਦੇ 'ਤੇ ਵਿਛਾ ਦਾਂਗੇ ਮੈਟ। ਮੈਟ ਵਿਛਾ ਕੇ ਫਿਰ ਜਿਹੜਾ ਆ ਆਪਾਂ ਸਮਾਨ ਵਿੱਚ ਲਗਾਉਣਾ ਕਰ ਦਾਂਗੇ ਸ਼ੁਰੂ। ਅਤੇ ਕਿੰਨੀ ਕਲੀਨ ਕਲੀਨ ਫਰਿੱਜ ਲੱਗਣ ਲੱਗ ਗਈ ਆ। ਮੈਨੂੰ ਬੜਾ ਚਾਅ ਜਿਹਾ ਹੋ ਰਿਹਾ ਸੀ ਵੀ ਚਲੋ ਆਹ ਵੀ ਕੰਮ ਅੱਜ ਆਪਣਾ ਹੋ ਹੀ ਗਿਆ, ਹੈ ਨਾ।
ਇਹ ਫਰਿੱਜ ਵਾਲੀ ਬਾਸਕਟ ਨਾ ਬਾਹਰ ਹੀ ਰਹਿ ਗਈ ਸੀਗੀ। ਮੈਂ ਕਿਹਾ ਚਲੋ ਇਹ ਵੀ ਹੁਣ ਨਾਲ ਲੱਗਦੇ ਹੱਥ ਆਪਾਂ ਧੋ ਕੇ ਰੱਖ ਦਈਏ। ਤੇ ਨਾਲ ਦੀ ਨਾਲ ਹੁਣ ਜਿਹੜਾ ਆ ਦੁੱਧ ਵਗੈਰਾ ਇਹ ਹੁੰਦਾ ਨਾ ਵੀ ਖਰਾਬ ਨਾ ਹੋ ਜਾਵੇ, ਕਿਉਂਕਿ ਰਾਤ ਦਾ ਸੀਗਾ ਇਹ। ਤੇ ਇਹਨੂੰ ਮੈਂ ਫਰਿੱਜ ਦੇ ਵਿੱਚ ਰੱਖ ਦਿੱਤਾ। ਮਲਾਈ ਤੇ ਮੱਖਣੀ ਹੈ ਨਾ, ਇਹ ਆਪਾਂ ਰੱਖ ਦਿੱਤੀ ਆ। ਤੇ ਨਾਲ ਦੀ ਨਾਲ ਜਿਹੜਾ ਪਾਣੀ ਵਾਲੀਆਂ ਬੋਟਲਸ ਵਗੈਰਾ ਉਹ ਰੱਖ ਦਾਂਗੇ। ਬੇਸਣ ਵੀ ਮੈਂ ਫਰਿੱਜ ਵਿੱਚ ਹੀ ਰੱਖਦੀ ਹਾਂ, ਉਹ ਵੀ ਜਿਹੜਾ ਆਪਾਂ ਸੈੱਟ ਕਰਕੇ ਰੱਖ ਦਾਂਗੇ। ਤੇ ਲੋ ਜੀ, ਫਰਿੱਜ ਆਪਣੀ ਹੋ ਗਈ ਆ ਕਲੀਨ ਤੇ ਹੋ ਗਿਆ ਆਪਣਾ ਕੰਮ ਜਿਹੜਾ ਆ, ਕੰਮ ਤੋਂ ਪਹਿਲੇ ਮੇਨ ਕੰਮ ਆਪਣਾ ਖਤਮ ਹੋ ਗਿਆ। ਹੁਣ ਰਹਿ ਗਿਆ ਸਿਰਫ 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 ਮੇਰਾ ਫੁਲਕਿਆਂ ਦਾ ਕੰਮ। ਆਟਾ ਵਗੈਰਾ ਮੈਂ ਗੁੰਨ ਕੇ ਪਹਿਲੇ ਹੀ ਰੱਖ ਚੁੱਕੀ ਹਾਂ ਤੇ ਸਿਰਫ ਜਿਹੜਾ ਆ ਮੈਂ ਹੁਣ ਤਵਾ ਰੱਖ ਕੇ ਸਿਰਫ ਫੁਲਕੇ ਬਣਾਉਣੇ ਆ। ਜਦੋਂ ਘਰ ਦੇ ਆਉਣਗੇ ਉਦੋਂ ਫਿਰ ਆਪਾਂ ਬਣਾਉਂਦੇ ਹਾਂ ਫੁਲਕੇ।
ਲਓ ਜੀ, ਫਰਿੱਜ ਕਰਤੀ ਆਪਾਂ ਸਾਫ਼, ਘਰ ਦਾ ਝਾੜੂ ਪੋਚੇ ਦਾ ਕੰਮ ਆਪਣਾ ਜਿਹੜਾ ਹੈ ਨਿਬੜ ਗਿਆ। ਹੁਣ ਰਹਿ ਗਿਆ ਸਿਰਫ ਆਪਣਾ ਰੋਟੀ ਦਾ ਕੰਮ। ਝਾੜੂ ਪੋਚਾ ਮੈਂ ਉੱਠਦੇ ਹੀ ਕਰ ਦਿੱਤਾ ਸੀ ਸਵੇਰੇ ਤੇ ਹੁਣ ਜਿਹੜਾ ਆ ਬ੍ਰੇਕਫਾਸਟ ਦਾ ਕੰਮ ਰਹਿ ਗਿਆ। 8:30 ਹੋ ਚੁੱਕੇ ਆ ਤੇ ਹੁਣ ਦੇਖਦੇ ਆ, ਹੁਣ ਘਰ ਦੇ ਆ ਜਾਣ, ਫਿਰ ਬਣਾਉਂਦੇ ਹਾਂ ਆਪਾਂ ਰੋਟੀ। ਤੇ ਇੱਥੇ ਕਰਦੇ ਹਾਂ ਹੁਣ ਆਪਾਂ ਵੀਡੀਓ the and. ਬਾਹਰ ਤਾਂ ਮੌਸਮ ਇੰਨਾ ਠੰਡਾ, ਰਾਤੀ ਬਹੁਤ ਬਾਰਿਸ਼ ਆਈ ਤੇ ਅੰਦਰ ਗਰਮੀ ਲੱਗ ਰਹੀ ਆ। ਤੇ ਹੁਣ ਮੈਂ ਫਰਿੱਜ ਸਾਫ਼ ਕਰਕੇ ਮੈਂ ਕਿਹਾ ਨਾਲੇ ਬਹਿ ਕੇ ਪਾਣੀ ਪੀਂਦੀ ਹਾਂ 5 ਮਿੰਟ, ਨਾਲੇ ਹੁਣ ਵੇਟ ਕਰਦੀ ਹਾਂ ਵੀ ਆ ਜਾਣ, ਫਿਰ ਜਿਹੜਾ ਆ ਮੈਂ ਰੋਟੀ ਨੂੰ ਲੱਗਾ ਹੈ ਨਾ। ਰੋਟੀ ਦਾ ਨਿਬੇੜ ਕੇ ਫਿਰ ਟੈਨਸ਼ਨ ਫਰੀ ਹੋ ਕੇ ਬੈਠੇ ਰਹੋ, ਥੋੜ੍ਹੀ ਦੇਰ ਰੈਸਟ ਕਰ ਲਓ। ਤੇ ਚਲੋ ਜੀ, ਇੱਥੇ ਕਰਦੇ ਆਪਾਂ ਬਲੌਗ the and. ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।